ਮੈਂ ਕਿਹਾ ਉਹ ਵੀ ਵਧੀਆ।
ਤੇਰੇ ਮਦਰ ਫਾਦਰ ਕਿੱਦਾਂ?
ਮੈਂ ਕਿਹਾ ਉਹ ਵੀ ਵਧੀਆ।
ਤੇਰੇ ਬੁੜਾ ਬੁੜੀ ਕਿੱਦਾਂ?
ਕੁੱਤਿਆਂ ਵਾਂਗ ਬਕਵਾਸ ਕਰਦਾ, ਇੱਕੋ ਹੀ ਗੱਲ ਹੁੰਦੀ ਹੈ।
ਅੱਛਾ, ਇੱਕੋ। ਜਿਹੜਾ ਗਲ ਨੂੰ ਫਾਹਾ ਪੈਂਦਾ ਹੁੰਦਾ।
ਕਿਹੜਾ ਗਲ ਨੂੰ ਫਾਹਾ ਪੈਣਾ?
ਜਿਹੜਾ ਭਾਬੀਆਂ ਪੀਲਾ ਪੀਲਾ ਮਲਦੀਆਂ ਹੁੰਦੀਆਂ।
ਪੀਲਾ ਪੀਲਾ ਮਲਦੀਆਂ। ਫਿੱਟੇ ਮੂੰਹ, ਸਿੱਧੀ ਤਰ੍ਹਾਂ ਦੱਸ ਕੀ ਭੌਂਕਦਾ ਹੈ?
ਇਹ ਉਹੀ ਹੋਣ ਲੱਗਾ।
ਤੇ ਕੀ ਹੋਣ ਲੱਗਾ?
ਇਹ ਮੇਰੇ ਗਲ ਨੂੰ ਬੁਖਾਰ ਪੈਣ ਲੱਗੀ ਆ।
ਉਹ ਕਾਹਦੀ?
ਵਿਆਹ ਹੋਣ ਲੱਗਾ।
ਫਿੱਟੇ ਮੂੰਹ ਇਹਦਾ ਵਿਆਹ, ਇਹਦਾ ਮੂੰਹ ਦੇਖੋ ਮਾੜਾ, ਵਿਆਹ ਦੇ ਲੱਗਦੇ ਇਹਦੇ ਲੱਛਣ।
ਆਹਾਹਾ, ਤੁਹਾਡਾ ਮੂੰਹ ਵੀ ਨਹੀਂ ਲੱਗਦਾ ਸੀਗਾ ਉਦੋਂ ਤਾਂ।
ਬਿਮਾਰੀ ਪੈਣਾ, ਬਕਵਾਸ ਕਰਦਾ।
ਜਦ ਤੁਹਾਡਾ ਵਿਆਹ ਹੋਇਆ ਸੀ, ਤੁਹਾਨੂੰ ਕਿਸੇ ਨੇ ਮੁੰਡਾ ਦਿੱਤਾ ਸੀ?
ਵੇਖਿਆ ਮੈਨੂੰ ਬਥੇਰੇ ਮਿਲ ਗਏ ਸੀ, ਮੈਂ ਆਪ ਹੀ ਨਹੀਂ ਕਰਾਇਆ।
ਐਨੇ ਲੂਰੇ ਜੰਮੇ ਆ।
ਇਹ ਬਿਮਾਰੀ ਪੈਣਾ, ਗੋਲੀ ਲੱਗਣਾ ਨਾ ਹੋਵੇ ਤਾਂ।
ਇਹ ਮੇਰਾ ਵਿਆਹ ਹੋਣ ਲੱਗਾ।
ਮੈਂ ਕਿਹਾ ਤੇਰਾ ਵਿਆਹ? ਮੈਂ ਕਿਹਾ ਇਹਨੂੰ ਵਿਆਹ ਕੁੜੀ ਦੇ ਤੋਂ ਚੰਗਾ ਤਾਂ ਕੁੜੀ ਨੂੰ ਖੂਹ 'ਚ ਧੱਕਾ ਦੇ ਦਿਓ।
ਖੂਹ 'ਚ ਧੱਕਾ ਦੇ ਦਿਓ।
ਉਹ ਕਾਹਤੇ?
ਕਿਸੇ ਗਰੀਬ ਦਾ ਨਾ ਫੁਲਕਾ ਪੱਕਦਾ ਕਰਿਓ।
ਪੈਣਾ ਨਾ ਹੋਵੇ ਤਾਂ।
ਹਾਂ।
ਮੈਂ ਕਿਹਾ ਅੱਛਾ, ਤੂੰ ਕਹਿੰਦਾ ਵਿਆਹ ਹੋਣ ਲੱਗਾ ਹੈ।
ਆ ਵਿਆਹ ਹੋਣ ਲੱਗਾ ਭਾਬੀ, ਗੱਲ ਹੈਗੀ ਐ ਏਦਾਂ।
ਕਿੱਦਾਂ?
ਮੇਰਾ ਹੈਗਾ ਨਵਾਂ ਸ਼ਵਾਂ ਵਿਆਹ।
ਕਹਿਣਾ ਨਵਾਂ ਨਵਾਂ ਹੀ ਵਿਆਹ ਹੁੰਦਾ ਸਭ ਦਾ।
ਮੈਨੂੰ ਨਹੀਂ ਸ਼ਗਨ ਵਿਹਾਰਾਂ ਦਾ ਪਤਾ।
ਆਹੋ।
ਤੂੰ ਆਪੇ ਮੋਹਰੇ ਹੋ ਕੇ ਕਰਾ ਲੈਣਾ ਜੋ ਕਰਾਣਾ।
ਮੈਂ ਕਿਹਾ ਆਹੋ, ਸ਼ਗਨ ਵਿਹਾਰ ਲਈ ਪਹਿਲੇ ਵਿਆਹ ਲਈ ਚੌਂਕਾ ਪੂਰਨਾ ਪੈਣਾ ਹੈ।
ਅੱਛਾ, ਕੀ ਚਾਹੀਦਾ?
ਮੈਂ ਕਿਹਾ ਗੋਰੀ ਗਾਂ ਦਾ ਗੋਹਾ ਚਾਹੀਦਾ, ਥਾਂ ਸੁੱਚੀ ਕਰਨੀ ਹੈ।
ਉਹ ਕਿੱਥੋਂ ਮਿਲਣਾ?
ਮੈਂ ਕਿਹਾ ਆਹ ਦੇਖ ਪਿੰਡ 'ਚ ਕਿੰਨੀਆਂ ਬੀਬੀਆਂ ਬੈਠੀਆਂ, ਇਹਨਾਂ ਨੂੰ ਕਿਸੇ ਨੂੰ ਪੁੱਛ ਲੈ।
ਕੀ ਗੱਲ, ਬੀਬੀਆਂ ਗੋਹਾ ਵੇਚਦੀਆਂ?
ਦੇਖਿਆ ਕਹਿਣਾ ਬਿਮਾਰੀ ਪੈਣਾ, ਮੱਝਾਂ ਗਾਵਾਂ ਹੋਣੀਆਂ ਘਰੇ।
ਅੱਛਾ, ਪਸ਼ੂ ਰੱਖੇ ਹੋਣੇ ਆ।
ਆਹੋ।
ਪੁੱਛ ਕੇ ਆਵਾਂ?
ਜਾ ਪੁੱਛ ਕੇ ਆ। ਮੇਰੀ ਗੱਲ ਸੁਣ, ਉਹ ਵੇਖ ਬੀਬੀ, ਉਹਦੇ ਹੱਥ ਮੂੰਹ ਤੇ ਰੱਖ ਕੇ ਉਹਨੂੰ ਪੁੱਛ ਕੇ ਆ।
ਬੀਬੀਆਂ ਨੂੰ ਪੁੱਛ ਕੇ ਆਵਾਂ?
ਆਹੋ। ਹੋਰ ਤਾਂ ਕੁੜੀਆਂ ਕੋਲ ਜਾਣਾ ਬਿਮਾਰੀ ਪੈਣੇ।
ਬੀਬੀ ਵੀ ਗੂਗਲ ਤੇ ਸਰਚ ਕਰਨੀ ਪੈਣੀ ਇੱਥੇ। ਇਹ ਮਿੰਦੋ।
ਵੇ ਤਮੀਜ਼ ਨਾਲ ਗੱਲ ਕਰ।
ਲੈ ਤਾਂ ਮਿੰਦੋ ਤਾਂ ਪੈਸੇ ਕੱਢਣ ਲੱਗ ਪਈ। ਇਹ ਬੀਬੀ, ਗੋਰੀ ਗਾਂ ਦਾ ਗੋਹਾ ਹੈਗਾ? ਬੀਬੀ ਤਾਂ ਸਮਾਈਲ ਦੇਈ ਜਾਂਦੀ ਹੈ ਫਿਰ। ਇਹ ਬੀਬੀ, ਗੋਰੀ ਗਾਂ ਦਾ ਗੋਹਾ ਹੈਗਾ? ਬੀਬੀ ਸ਼ੈਤਾਨੀ ਬਹੁਤ ਆ।
ਕੀ ਕਹਿੰਦੀ?
ਪੁੱਛ ਬੀਬੀ ਕੀ ਕਹਿੰਦੀ।
ਮੈਂ ਕਿਹਾ ਕੀ ਕਹਿੰਦੀ?
ਕਹਿੰਦੀ ਗੋਰੀ ਗਾਂ ਤਾਂ ਚੱਲ ਗਈ ਜੰਗਲਾਂ ਨੂੰ।
ਅੱਛਾ।
ਗੋਰੀ ਗਾਂ ਤਾਂ ਚੱਲ ਗਈ ਜੰਗਲਾਂ ਨੂੰ।
ਅੱਛਾ।
ਆ ਸ਼ਕਤੀਮਾਨ ਦਾ ਜ਼ੋਰ ਲਵਾ ਕੇ ਦੇਖ ਲਓ।
ਬਿਮਾਰੀ ਪਰ ਗੋਲੀ ਲੱਗਣਾ, ਬਕਵਾਸ ਕਰਦਾ, ਗੋਰੀ ਗਾਂ ਦਾ ਗੋਹਾ ਚਾਹੀਦਾ, ਨਿਆਣਿਆਂ ਦਾ ਨਹੀਂ।
ਕੀ ਗੋਰੀ ਗਾਂ ਦਾ ਕੀ ਨਿਆਣੇ ਦਾ, ਵਿੱਚ ਪਾਣੀ ਦੇ ਕੇ ਛਿੱਟਾ ਮਾਰ ਕੇ ਛੀਂਕਣਾ ਕਰ ਲਿਓ। ਤੁਹਾਨੂੰ ਤਾਂ ਗੋਹਾ ਹੀ ਚਾਹੀਦਾ।
ਆਹੋ। ਨਹੀਂ ਮਿਲਿਆ?
ਮਿਲਿਆ ਨਹੀਂ।
ਇੱਕ ਵਾਰੀ ਹੋਰ ਪੁੱਛ, ਇੱਧਰ ਨੂੰ ਜਾਇਆ, ਉਹ ਦੇਖੋ ਚਸ਼ਮਾ ਲਾ ਕੇ ਬੀਬੀ ਬੈਠੀ ਪਿੱਛੇ, ਉਹ ਦੇਖ ਸਾਹਮਣੇ। ਜਾ ਪੁੱਛ।
ਇਹ ਪ੍ਰਗਾਸੂ ਬੈਠੀ ਆ।
ਬਿਮਾਰੀ ਪੈਣਾ, ਜਾ ਤਮੀਜ਼ ਨਾਲ ਜਾਈਂ ਮਾੜਾ।
ਦੇਖੀਂ ਭੈਣ ਮੇਰੀ। ਇਹ ਬੀਬੀ, ਗੋਰੀ ਗਾਂ ਦਾ ਗੋਹਾ ਹੈਗਾ? ਇਹ ਲੈ, ਇਹ ਚਾਮ, ਇਹ ਵੀ ਬੀਬੀ ਬਹੁਤ ਸ਼ੈਤਾਨ ਆ।
ਤੇ ਕੀ ਕਹਿੰਦੀ?
ਇਹ ਪਿੰਡ ਵਾਲੀਆਂ ਬੀਬੀਆਂ ਸਾਰੀਆਂ ਹੀ ਬਹੁਤ ਸ਼ੈਤਾਨ ਆ।
ਨਹੀਂ, ਬੀਬੀ ਕੀ ਕਹਿੰਦੀ ਆ ਵਾਲੀ?
ਕਹਿੰਦੀ ਗੋਰੀ ਗਾਂ ਤਾਂ ਚੱਲ ਗਈ ਜੰਗਲਾਂ ਨੂੰ।
ਆਹੋ।
ਇਹਨਾਂ ਚੋਂ ਕਿਸੇ ਬੈੜ ਬੂੜੇ ਦਾ ਜ਼ੋਰ ਲਵਾ ਕੇ ਦੇਖ ਲਓ।
ਇਹ ਮੈਡਮ ਬਕਵਾਸ ਕਰਦਾ ਹੈ।
ਉਹ ਹੈ ਨੀ ਗਾ ਕਹਿੰਦੇ।
ਮੈਂ ਕਿਹਾ ਮੇਰੀ ਗੱਲ ਸੁਣ।
ਹਾਂ।
ਕਹਿੰਦੇ ਬਾਬਿਆਂ ਦੇ ਤਾਂ ਦਰਬਾਰ ਸੁੱਚਾ ਹੀ ਹੁੰਦਾ, ਇੱਧਰ ਮੂੰਹ ਕਰਕੇ ਬਹਿ ਜਾ।
ਉਹ ਸਰਕਾਰਾਂ ਦਾ ਦਰਬਾਰ ਤਾਂ ਉੱਤੇ ਬਹੁਤ ਸੁੱਚਾ ਆ।
ਆਹੋ।
ਚਲੋ ਚੌਂਕਾ ਪੂਰ ਲਓ।
ਆ ਜਾ ਕੁੜੀਆਂ, ਖੜੀਆਂ ਹੋ।
ਓਏ ਕੁੜੀਆਂ, ਕਿਹੜੇ ਪਾਸੇ?
ਮਾਰੀ ਭੈਣੇ, ਕੁੜੀਆਂ ਹੀ ਆ, ਹੋਰ ਕੀ ਹੈ?
ਕਿਹੜੇ ਪਾਸੇ?
ਚੌਂਕਾ ਪੂਰਨ ਦੀ ਗੋਰੀ ਕੀ ਕੁਛ ਮੰਗਦੀ?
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 ਚੌਂਕਾ ਪੂਰਨ ਦੀ ਗੋਰੀ ਪੰਜ ਭਾਂਡੇ ਮੰਗਦੀ।
ਚੌਂਕਾ ਪੂਰਨ ਦੀ ਗੋਰੀ ਪੰਜ ਆਂਡੇ ਮੰਗਦੀ।
ਗੋਲੀ ਲੱਗਣਾ, ਕਿੰਨੀ ਬਕਵਾਸ, ਆਂਡੇ ਕਿਤੇ ਕਾ ਕੁਕੜੀ ਹੈ ਉਹ ਵਿਆਹ ਕਰਾਣਾ ਜਿਹਦੇ ਨਾਲ।
ਤੁਸੀਂ ਕਿਆ ਮੰਗਿਆ?
ਮੈਂ ਕਿਹਾ ਪੰਜ ਭਾਂਡੇ।
ਅੱਛਾ, ਭਾਂਡੇ ਮੰਗਦੀ ਆ।
ਆਂਡੇ ਉਹਨੇ ਕੀ ਕਰਨੇ, ਕਿਤੇ ਕੁਕੜੀ ਨਾਲ ਵਿਆਹ ਕਰਾਣਾ ਇਹਦਾ?
ਮੈਂ ਭਲਾ ਆਂਡੇ ਕਾਹਤੇ ਕਿਹਾ?
ਕਾਹਤੇ?
ਮੈਂ ਕਿਹਾ ਜਿਹੜੀ ਮੇਰੀ ਆਹ ਭਾਬੀ ਆ।
ਆਹੋ।
ਕੈਸੀ ਮੁੰਡੇ ਵਰਗੀ ਭਾਬੀ ਹੈ ਦੇਖ।
ਵੇ ਬਿਮਾਰੀ ਪੈਣਾ, ਕੁੜੀ ਆ ਸਭ ਤੋਂ ਛੋਟੀ।
ਮੈਂ ਕਿਹਾ ਜਿਹੜੀ ਮੇਰੀ ਇਹ ਭਾਬੀ ਆ।
ਆਹੋ।
ਇਹ ਬਹਿ ਏਦਾਂ ਗਈ।
ਕਿੱਦਾਂ?
ਮੈਂ ਕਿਹਾ ਖਰੇ ਆਂਡੇ ਉਂਡੇ ਮੰਗਦੀ।
ਇਹ ਪੈਣਾ ਚੌਂਕਾ ਪੂਰਦੀ ਆ।
ਅੱਛਾ, ਚੌਂਕਾ ਪੂਰਦੀ।
ਚੌਂਕਾ ਪੂਰਨ ਦੀ ਗੋਰੀ
ਕੀ ਕੁਛ ਮੰਗਦੀ? ਚੌਂਕਾ ਪੂਰਨ ਦੀ ਗੋਰੀ ਕੀ ਕੁਛ ਮੰਗਦੀ?
ਚੌਂਕਾ ਪੂਰਨ ਦੀ ਗੋਰੀ ਕੀ ਕੁਛ ਮੰਗਦੀ?
ਚੌਂਕਾ ਪੂਰਨ ਦੀ ਗੋਰੀ ਕੀ ਕੁਛ ਮੰਗਦੀ?
ਚੌਂਕਾ ਪੂਰਨ ਦੀ ਗੋਰੀ ਮੂਲੀ ਗੰਡਾ ਮੰਗਦੀ।
ਚੌਂਕਾ ਪੂਰਨ ਦੀ ਗੋਰੀ ਗੁੱਲੀ ਡੰਡਾ ਮੰਗਦੀ।
ਗੋਲੀ ਲੱਗਣਾ, ਗੁੱਲੀ ਡੰਡਾ ਕਿਤੇ ਕਾ ਬੈਟ ਨਾਲ ਉਡਾਣੀ ਹੈ ਕੁੜੀ।
ਇਹ ਤੁਸੀਂ ਕੀ ਮੰਗਦੇ ਸੀ?
ਮੈਂ ਕਿਹਾ ਮੂਲੀ ਗੰਡਾ।
ਜਿਹੜੀ ਮੇਰੀ ਆਹ ਭਾਬੀ ਆ।
ਆਹੋ।
ਇਹਨੂੰ ਮੈਂ ਬਹੁਤ ਵਾਰੀ ਕਿਹਾ।
ਕੀ ਕਿਹਾ?
ਮੂਲੀਆਂ ਨਾ ਖਾਇਆ ਕਰੇ।
ਉਹ ਕਾਹਤੇ?
ਇਹ ਮੂਲੀਆਂ ਖਾ ਲੈਂਦੀ ਆ ਮਹਾਰਾਜ, ਫਿਰ ਸਾਰੀ ਰਾਤ ਬੈੱਡ ਤੇ ਪੜਿਆ ਪੜਿਆ ਹੁੰਦੀ ਰਹਿੰਦੀ।
ਇਹ ਪੈਣਾ ਹੋਵੇ ਤਾਂ ਬਿਮਾਰੀ ਪੈਣਾ।
ਇਹ ਤੂੰ ਕਿਆ ਮੂਲੀਆਂ ਦੀ ਕਿਆ ਗੱਲ ਕਰਦੀ, ਇੱਥੇ ਖੀਰਿਆਂ ਦੀ ਗੈਸ ਵੀ ਨਿਕਲਦੀ।
ਬਿਮਾਰੀ ਪੈਣਾ, ਗੋਲੀ ਲੱਗਣਾ, ਕੀੜਿਆਂ ਦੀ ਕੋਈ ਗੈਸ ਨਹੀਂ।
ਰਾਤੀ ਚਾਰ ਪੈਕਟ ਈਨੋ ਦੀ ਪੀ ਗਈ ਇਹ।
ਪੈਣਾ ਨਾ ਹੋਵੇ ਤਾਂ।
ਇਹ ਚੌਂਕਾ ਪੂਰ ਹੋ ਗਿਆ?
ਆਹੋ।
ਬਹਿ ਜਾਵਾਂ?
ਹੁਣ ਬਟਨਾ ਲਾਣਾ ਤੇਰੇ।
ਅੱਛਾ, ਬਟਨ ਲਾਣਾ।
ਆਹੋ, ਬਟਨਾ ਰਹਿੰਦਾ ਹਾਲੀ।
ਬਹਿ ਜਾਵਾਂ?
ਆਹੋ।
ਕਿੱਧਰ ਨੂੰ ਬਹਿਣਾ?
ਆ ਦੇਖ, ਆ ਤੇਰੀ ਸੱਸ ਨੇ ਵੇਚੀ ਫਟੜੀ, ਇਹਦੇ ਤੇ ਬਹਿ ਕੇ ਬਟਨਾ ਲਵਾਣਾ।
ਹਾਏ ਰੱਬਾ, ਇੱਥੇ ਸੱਸ ਕੋਲ ਨੂੰ ਲੈ ਜਾ।
ਉਹ ਕਾਹਤੇ?
ਉਹਨੂੰ ਪੁੱਛ ਕੇ ਆ।
ਕੀ ਪੁੱਛਾਂ?
ਉਹਨੇ ਵੀ ਇਹਦੇ ਤੇ ਬਹਿ ਕੇ ਲਵਾਇਆ ਸੀ।
ਇਹ ਪੈਣਾ ਨਾ ਹੋਵੇ ਤਾਂ ਸੱਸ ਨੇ ਨੀ, ਮੁੰਡੇ ਨੇ ਏਦਾਂ ਬਹਿ ਕੇ ਲਵਾਣਾ।
ਫੇਰ ਇੱਥੇ ਮਾਰਨਾ, ਤੂੰ ਵੀ ਇੱਥੇ ਮਾਰ।
ਪੈਣਾ ਨਾ ਹੋਵੇ ਤਾਂ।
ਅੱਛਾ, ਬਹਿ ਜਾਵਾਂ?
ਤੂੰ ਨਹੀਂ ਬਹਿ ਸਕਦਾ ਇਹਦੇ ਤੇ, ਤੂੰ ਇਹਦੇ ਲਾਇਕ ਨਹੀਂ ਹੈ।
ਤੁਸੀਂ ਬਹਿ ਸਕਦੇ ਆ ਇੱਥੇ। ਮੇਰੇ ਤੋਂ ਬਹਿ ਵੀ ਨਹੀਂ ਹੋਣਾ ਭਾ। ਲਵ ਬਹਿ ਸਕਦਾ ਆ। ਬਹਿ ਜਾਵਾਂ? ਬਹਿਣਾ ਕਿੱਧਰ ਨੂੰ ਆ?
ਚੜ੍ਹਦੇ ਪਾਸੇ ਨੂੰ ਮੂੰਹ ਕਰਕੇ।
ਚੜ੍ਹਦਾ ਪਾਸਾ ਕਿੱਧਰ ਨੂੰ ਹੁੰਦਾ?
ਜਾ ਪੁੱਛ ਆ ਕਿਸੇ ਭਾਪੇ ਨੂੰ, ਉਹ ਦੇਖ ਬੈਠਾ।
ਉਹ ਕਿੰਨੇ ਸਿਆਣੇ ਆ, ਇਹਨਾਂ ਨੂੰ ਪੁੱਛ ਕੇ ਆਵਾਂ?
ਆਹੋ।
ਭਾਪੇ ਨੂੰ।
ਆ ਦੇਖ, ਇੱਧਰ ਵੀ ਬੈਠਾ, ਉੱਧਰ ਵੀ ਬੈਠਾ।
ਇਹਨਾਂ ਨੂੰ ਪੁੱਛ ਲੈਣਾ, ਸਿਆਣੇ ਹੀ ਆ ਸਾਰੇ।
ਵੇ ਬੰਦਿਆਂ ਵਾਂਗ ਜਾ, ਕੀ ਹੋ ਗਿਆ?
ਤੁਹਾਡੇ ਵਾਲੀ ਫੀਲਿੰਗ ਆਂਦੀ ਮੇਰੇ 'ਚ।
ਵਧਾਈ ਲੈਣ ਚੱਲਾ?
ਹਾਂ ਹਾਂ ਹਾਂ, ਖੁਸਰੇ ਵਾਲੀ ਚੱਕਣ ਚੱਲਾ। ਪਾਪਾ।
ਚੜ੍ਹਦਾ ਪਾਸਾ ਕਿੱਧਰ ਨੂੰ ਹੁੰਦਾ? ਆਏ ਹਾਏ, ਇਸ਼ਾਰੇ। ਪਾਪਾ ਦਾ ਕੀ ਕਹਿੰਦਾ?
ਕੀ ਕਹਿੰਦਾ?
ਪਾਪਾ ਕਹਿੰਦਾ ਮੈਨੂੰ ਚੜ੍ਹੇ ਨੂੰ ਟਾਈਮ ਹੋ ਗਿਆ।
ਇਹ ਭੈਣਾ ਗੋਲੀ ਲੱਗਣੇ, ਘੋੜੀ ਚੜ੍ਹੇ ਨੂੰ ਚਿਰ ਹੋ ਗਿਆ ਉਹਨੂੰ।
ਹੁਣ ਤਾਂ ਘੋੜੀ ਵੀ ਮਰ ਗਈ ਹੋਣੀ ਆ।
ਆਹੋ, ਬਿਮਾਰੀ ਪੈਣਾ।
ਸਿਮਰਨ, ਸਾਡੇ ਸਿਆਣੇ ਇੱਕ ਗੱਲ ਕਹਿ ਗਏ।
ਕੀ ਕਹਿੰਦੇ?
ਕਹਿੰਦੇ ਜਿੱਧਰ ਨੂੰ ਸੰਗਤ ਦਾ ਮੂੰਹ ਹੋਵੇ ਉੱਧਰ ਚੜ੍ਹਦਾ ਪਾਸਾ ਹੁੰਦਾ, ਇੱਧਰ ਨੂੰ ਬਹਿ ਜਾ।
ਆਹੋ, ਇੱਧਰ ਮੂੰਹ ਕਰਕੇ ਬਹਿ ਜਾ।
ਚਲੋ ਲਾ ਲਓ ਭਰਾਵਾ, ਅੱਜ ਟਾਈਮ ਬਹੁਤ ਹੋ ਗਿਆ।
ਲਾਵੋ ਕੂੜੇ ਨੀ ਪਰਦੇਸੀ ਨੂੰ ਬਟਨਾ।
ਲਾਵੋ ਕੂੜੇ ਨੀ।
ਵੇ ਕੀ ਹੋਇਆ? ਬਿਮਾਰੀ ਪੈਣਾ, ਗੋਲੀ ਲੱਗਣੇ, ਕੀ ਹੋਇਆ?
ਜੇ ਬਟਨਾ ਮੈਂ ਲੱਗਦਾ ਨਹੀਂ ਦੇਖਿਆ।
ਆਹੋ।
ਲੱਗਦੇ ਤਾਂ ਬਹੁਤ ਦੇਖੇ।
ਕਿੱਦਾਂ ਦੇਖੇ?
ਲਵਾਣ ਪਹਿਲੀ ਵਾਰ ਲੱਗਾ ਆ।
ਆਹੋ।
ਇਹਨਾਂ ਨੇ ਮੇਰੇ ਬਟਨਾ ਲਾਣਾ।
ਆਹੋ।
ਮੇਰੇ ਇੱਥੇ ਮੱਥੇ ਤੇ ਲਾਣ।
ਆਹੋ।
ਮੇਰੇ ਇੱਥੇ ਚੀਕਸ ਤੇ ਲਾਣ।
ਤੂੰ ਕੁੜੀ ਐ ਤੇਰੇ ਚੀਕਸ ਤੇ ਲਾਣ?
ਇੱਥੇ ਕਸੂਸਰਖਾਨੇ ਚ ਲੋਕਾਂ ਦੇ ਜਾਂਦੇ। ਲਾ ਲਓ ਭਰਾਵਾ। ਓ ਲਾਓ ਕੁੜੇ ਨੀ ਪਰਦੇਸੀ ਨੂੰ ਬਟਨਾ।
ਵੇ ਕੀ ਹੋਇਆ? ਵੇ ਆ ਦੇਖ ਲਾ, ਤੇਰੀ ਭਾਬੀ ਬੜੀ ਪਿਆਰ ਕਰਦੀ ਹੈ ਤੈਨੂੰ, ਕਹਿੰਦੀ ਵਿਆਹ ਹੈ ਮੇਰੇ ਦਿਉਰ ਦਾ।
ਮੇਰੇ ਮੋਹਰ ਨੂੰ ਆ ਜਾਓ ਹੁਣ ਸਰਕਾਰ।
ਆ ਇੱਧਰ ਭਾਬੀ, ਥੋੜਾ ਸਿੱਧੀ ਖੜੀ ਹੋ, ਕੀ ਹੋ ਗਿਆ?
ਦੰਦਾਂ ਤੇ ਚੁੰਨੀ ਰੱਖੀ ਜਾਨੀ, ਬੁਰਸ਼ ਕਰਕੇ ਆਈ ਆ?
ਵੇ ਕੋਈ ਨਾ ਹੋਵੇ ਤਾਂ ਕਰਕੇ ਆਈ, ਸ਼ਰਮਾਂਦੀ ਹੈ ਤੇਰੀ ਭਾਬੀ ਦੇ।
ਇਹਨੂੰ 20 ਰੁਪਈਏ ਦੋ, ਜਿਹੜੇ ਪਾਊਡਰ ਤੇ ਮੇਰੇ ਤੇ 20 ਰੁਪਈਏ ਲਾਏ ਆ।
ਆਹੋ।
ਇਹਨੂੰ ਇੱਕ ਲੋਪਾ ਲੈਣ ਦੇ, ਮੂੰਹ ਤੇ ਦਾੜ੍ਹੀ ਆ ਗਈ।
ਬਿਮਾਰੀ ਪੈਣਾ, ਉਹ ਤਾਂ ਲੋਪਾ ਨਹੀਂ ਲਾਂਦੀ।
ਐਸਾ ਇਹਦਾ ਮੂੰਹ ਹੋ ਗਿਆ ਮਿਸਤਰੀ ਦੀ ਕਾਂਡੀ ਵਰਗਾ।
ਚੱਲ ਬਹਿ ਜਾ।
ਓ ਲਾਵੋ ਕੂੜੇ ਨੀ ਪਰਦੇਸੀ ਨੂੰ ਬਟਨਾ।
ਵੇ ਕੀ ਹੋਇਆ?
ਮੈਨੂੰ ਲੱਗਦਾ ਤੁਸੀਂ ਭਾਈ ਮੈਨੂੰ ਬਟਨਾ ਤਾਂ ਲਾਣਾ ਨਹੀਂ।
ਆਹੋ।
ਮੈਨੂੰ ਹਿੱਟ ਕਰ ਕਰਾ ਕੇ ਤੁਸੀਂ PGI ਨੂੰ ਤੋਰ ਦੇਣਾ।
ਨਾ ਹੋਵੇ ਤਾਂ।
ਲੱਗ ਗਿਆ ਤੁਹਾਡਾ?
ਕੀ ਹੋਇਆ ਹੁਣ ਤੈਨੂੰ, ਹੋਇਆ ਕੀ ਸੀ?
ਚੂੰਡੀਆਂ ਵੱਟਦੀਆਂ ਪਿੱਛੇ।
ਵੇ ਭਰਾਵਾ, ਚੂੰਡੀਆਂ ਨਹੀਂ ਵੱਟਦੀਆਂ।
ਹਾਂ।
ਕੁੜੀਆਂ ਨੇ ਮੁੰਦੀਆਂ ਪਾਈਆਂ।
ਪਿੱਛੋਂ ਮੋਦੀਆਂ ਪਾਈਆਂ।
ਵੇ ਬਿਮਾਰੀ ਮੈਨੂੰ ਗੋਲੀਆਂ ਨਾਲ, ਮੁੰਦੀਆਂ ਨਹੀਂ ਮੁੰਦੀਆਂ, ਛਾਪਾ ਛੱਲੇ।
ਰਿੰਗਸ ਪਾਈਆਂ।
ਆਹੋ।
ਵਾਹ, ਹੋ ਗਿਆ, ਲੱਗ ਗਿਆ।
ਆਹੋ।
ਆਪਾਂ ਚੱਲੀਏ?
ਚੱਲ ਚੱਲੀਏ।
ਇਹ ਗੱਲ ਹੈਗੀ ਏਦਾਂ।
ਕਿੱਦਾਂ?
ਆਪਾਂ ਜਾਣਾ ਹੁਣ ਮੇਰੇ ਸਹੁਰਿਆਂ ਨੂੰ।
ਆਹੋ।
ਜੇ ਕਿਸੇ ਚੀਜ਼ ਦਾ ਭੁਲੇਖਾ ਲੱਗ ਗਿਆ, ਜੇ ਕੋਈ ਚੀਜ਼ ਰਹਿ ਗਈ, ਮੈਂ ਤੈਨੂੰ ਇਸ਼ਾਰਾ ਦੇ ਦੇਣਾ।
ਆਹੋ। ਅੱਛਾ।
ਵੀ ਤੈਨੂੰ ਚੇਤਾ ਆ ਜਾਵੇ।
ਠੀਕ ਹੈ।
ਚੱਲੀਏ?
ਚੱਲ ਚੱਲੀਏ।
ਬੂਟਾ ਕੋਲ ਕਲਰ ਵਿੱਚ ਲਾਵਾਂ, ਜੇ ਮਨਜ਼ੂਰ ਹੋਵੇ ਤਾਂ ਕੋਲ ਕਲਰ ਵਿੱਚ ਲਾਵਾਂ, ਜੇ ਮਨਜ਼ੂਰ ਹੋਵੇ। ਲਾਲਾਂ ਵਾਲੇ ਨੂੰ ਲੱਖ ਦਾਤਾ ਨੂੰ, ਲਾਲਾਂ ਵਾਲੇ ਨੂੰ ਚਿੱਠੀਆਂ ਮੈਂ ਪਾਵਾਂ, ਜੇ ਮਨਜ਼ੂਰ ਹੋਵੇ।
ਮੈਨੂੰ ਕਾਹਤੋਂ ਚਪੇੜ ਮਾਰਦਾ?
ਪੁੱਛ ਕਾਹਤੇ ਮਾਰੀ?
ਉਹ ਕਾਹਤੇ?
ਇਹ ਤੂੰ ਉਹ ਲੈ ਕੇ ਆਈ?
ਕੀ?
ਜਿਹਨਾਂ ਕੁੜੀ ਦੇ ਵਾਲ ਵੂਲ ਪੱਟਦੇ ਹੁੰਦੇ।
ਵੇ ਕੀ ਪੱਟਦੇ ਵਾਲ ਵੂਲ?
ਉਹ ਸਿਰ ਤੇ ਫੇਰਨੇ ਵਾਲੀ।
ਕੰਘੀ।
ਆਹੋ।
ਆਹੋ, ਲੈ ਕੇ ਆਈ ਹੈ।
ਹੈਗੀ ਆ?
ਆਹੋ।
ਤੁਸੀਂ ਚੱਕ ਲਿਆਏ ਅੱਜ?
ਆਹੋ, ਲੈ ਕੇ ਆਈ ਹੈ।
ਚਲੋ। ਹਰੀਏ ਮੁੱਲੀਏ ਨੀ ਤੇਰੇ ਹਰੇ ਹਰੇ ਪੱਤ, ਹਰੀਏ ਮੁੱਲੀਏ ਹਰੇ ਹਰੇ ਪੱਤ, ਨਾਲੇ ਤਾਂ ਲਾੜਾ ਭੈਣਾਂ ਦੇਵੇ, ਨਾਲੇ ਤਾਂ ਜੋੜਦਾ ਹੱਥ, ਇਹਨੂੰ ਲੈ ਜੋ ਸ਼ੱਕ ਮੇਰਾ ਦਿਲ ਗਿਆ ਅੱਕ ਹਰੀਏ ਮੁੱਲੀਏ, ਨੀ ਤੇਰੇ ਹਰੇ ਹਰੇ ਪੱਤੇ।
ਵੇ ਭੈਣਾ, ਗੋਲੀ ਲੱਗਣਾ, ਕਾਹਤੇ ਮੈਨੂੰ ਬਾਰ-ਬਾਰ ਕੁੱਟੀ ਜਾਣਾ?
ਇਹ ਤੂੰ ਉਹ ਲੈ ਕੇ ਉਹ 4-4 ਇੰਚੀ ਦੇ ਆ ਨੁਹਾਰੇ।
ਕੀ? ਛੁਆਰੇ। ਮੈਂ ਬਿਮਾਰੀ ਪੈਣਾ ਨਾ ਹੋਵੇ ਤਾਂ।
ਹੈਗੇ ਆ?
ਆਹੋ।
ਆਪਾਂ ਪਹੁੰਚ ਗਏ?
ਚੱਲ ਪਹੁੰਚ ਗਏ।
ਕਿੱਥੇ?
ਮੈਂ ਕਿਹਾ ਅਸੀਂ ਬਰਾਤ ਤੇ ਤਾਂ ਪਹੁੰਚ ਗਏ ਆ।
ਆਹੋ।
ਸਾਨੂੰ ਤਾਂ ਕਹਿੰਦੇ ਸੀ ਪੰਜ ਬੰਦੇ ਆਈਓ।
ਆਹੋ।
ਇਹਨਾਂ ਨੇ ਤਾਂ ਕਿਤੇ 1000 ਬੰਦਾ ਸੱਦਿਆ ਹੋਇਆ।
ਬਰਾਤ ਦਾ ਜੀਜਾ ਕੌਣ ਆ, ਮੈਨੂੰ ਇਹ ਦੱਸੋ ਪਹਿਲਾਂ।
ਬਿਮਾਰੀ ਪੈਣਾ ਤੂੰ ਹੀ ਹੈ।
ਤੇ ਬਸ ਉਹਨਾਂ ਨੂੰ ਪੁੱਛ ਕੇ ਆ ਬਰਾਤ ਲਾਣੀ ਕਿੱਥੇ ਆ। ਤੂੰ ਵੀ ਬੋਤਲ ਲਿਆਣੀ ਛਬੀਲ ਪੀ ਕੇ ਆ ਉੱਥੇ।
ਬਿਮਾਰੀ ਪੈਣੇ ਆ, ਪੁੱਛਾਂ ਕਿਹਨੂੰ ਮੈਂ?
ਪੁੱਛਿਆ ਇੱਥੇ ਕਿਸੇ ਨੂੰ, ਘਰ ਵਾਲਿਆਂ ਨੂੰ ਪੁੱਛਿਆ, ਕੁੜਮਾਂ ਨੂੰ ਪੁੱਛਿਆ, ਰੋਹਿਤ ਨੂੰ ਪੁੱਛਿਆ, ਜਿਹੜਾ ਕੁੜੀ ਦਾ ਡੈਡੀ ਆ ਉਹਨੂੰ ਪੁੱਛਿਆ,
ਪੁੱਛ ਰਹੀ ਹਾਂ। ਬਿਮਾਰੀ ਪੈਣਾ ਨਾ ਹੋਵੇ ਤਾਂ ਗੋਲੀ ਲੱਗਣਾ।
ਪੰਡਤ ਨੂੰ ਪੁੱਛਿਆ ਜਿਹੜਾ।
ਆਪਣਾ ਮਾਈਕ। ਮੈਂ ਕਿਹਾ ਕੁੜੀਏ ਮੇਰੀ ਗੱਲ ਸੁਣ।
ਮੈਂ ਕਿਹਾ ਹਾਂ ਭੈਣਾ।
ਮੈਂ ਕਿਹਾ ਮੈਨੂੰ ਕਹਿੰਦੇ ਬਾਹਰ ਜੀਜਾ ਆ ਗਿਆ।
ਨੀ ਅੱਛਾ ਫੇਰ?
ਮੈਂ ਕਿਹਾ ਮੇਰੀ ਗੱਲ ਸੁਣ, ਤੂੰ ਪਹਿਲੇ ਆਵਾਜ਼ ਮਾਰ ਕੇ ਦੇਖ, ਜੇ ਜੀਜਾ ਤੇਰੇ ਕਹੇ ਤੇ ਆਂਦਾ, ਫਿਰ ਉਸ ਤੋਂ ਬਾਅਦ ਮੈਂ ਆਵਾਜ਼ ਮਾਰ ਕੇ।